ਗੌੜੀ ਮਹਿਲਾ ਪੰਜਵਾ ਨੀਤਰ ਪਰ ਦਾਸ ਕੀਆ ਗੁਰਦੇਵਾ ਪਰਮ ਗਏ ਪੂਰਨ ਭਈ ਸੇਵਾ ਰਹਾ ਸੀਤਲਾ ਤੇ ਰਖਿਆ ਬਿਹਾਰੀ ਬਾਰੇ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਨਾਨਕ ਨਾਮ ਜਪੈ ਸੋ ਜੀਵ ਸਾਧ ਸੰਗ ਹਰ ਅਮਰਤਾ ਪੀਵੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ